ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ 5 ਮਾਰਚ ਹੈ ਤੇ ਅੱਜ ਦੀ ਕਾਲ ਦਿੱਤੀ ਗਈ ਸੀ ਕਿਸਾਨ ਜਥੇਬੰਦੀਆਂ ਵੱਲੋਂ ਚੰਡੀਗੜ੍ਹ ਕੂਚ ਦੀ, ਕਿਉਂਕਿ ਲੰਘੇ ਦਿਨੀ ਜੋ punjab ਦੇ ਮੁੱਖ ਮੰਤਰੀ ਦੇ ਨਾਲ ਕਿਸਾਨ ਲੀਡਰਾਂ ਦੀ ਮੀਟਿੰਗ ਹੋਈ, ਉਹ ਮੀਟਿੰਗ ਕੋਈ ਵਧੀਆ ਮਾਹੌਲ ਦੇ ਵਿੱਚ ਕਹਿ ਸਕਦੇ ਆ ਨਹੀਂ ਹੋਈ, ਕਿਉਂਕਿ ਕਿਸਾਨ ਲੀਡਰਾਂ ਦਾ ਦੋਸ਼ ਸੀ ਕਿ ਜੋ ਮੁੱਖ ਮੰਤਰੀ ਸਨ ਉਹਨਾਂ ਨੇ ਹੰਕਾਰ ਦੇ ਵਿੱਚ ਆ ਕੇ ਉਸ ਮੀਟਿੰਗ ਨੂੰ ਖਤਮ ਕੀਤਾ ਤੇ ਕਿਹਾ ਕਿ ਤੁਸੀਂ ਧਰਨੇ ਮੁਜ਼ਾਹਰੇ ਲਗਾ ਲਵੋ। ਅੱਜ ਚੰਡੀਗੜ੍ਹ ਜਾਣ ਤੋਂ ਰੋਕਣ ਦੇ ਲਈ ਚੱਪੇ ਚੱਪੇ ਤੇ ਨਾਕੇਬੰਦੀ ਕੀਤੀ ਗਈ, ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਲਗਾਈ ਗਈ। ਉਹ ਅਪਡੇਟ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ ਤੇ ਕਿਸਾਨ ਜਥੇਬੰਦੀਆਂ ਦੇ ਹੌਸਲੇ ਬੁਲੰਦ ਨੇ। ਤੇ ਅੱਜ ਜਿਸ ਕਿਸਾਨ ਜਥੇਬੰਦੀ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹ ਜਥੇਬੰਦੀਆਂ ਜਿਹੜੀ ਚੰਡੀਗੜ੍ਹ ਤੋਂ ਸਭ ਤੋਂ ਨੇੜੇ ਇਸ ਸਮੇਂ ਪਹੁੰਚ ਚੁੱਕੇ ਨੇ ਤੇ ਅੱਗੇ ਵੀ ਚੜ੍ਹਦੀ ਕਲਾ 'ਚ ਨੇ। ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ, ਪੁੱਛਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਤੁਹਾਡਾ ਮੀਡੀਆ ਦਾ।
ਠੀਕ, ਕਿਵੇਂ ਮਤਲਬ ਚੱਲ ਰਿਹਾ ਜੀ ਅੱਜ ਦਾ, ਜੋ ਅੱਜ ਦੀ ਕਾਲ ਸੀਗੀ, ਪਹਿਲਾਂ ਤਾਂ ਉਹਦੇ ਬਾਰੇ ਦੱਸ ਦਿਓ ਜਿਹੜੇ ਨਹੀਂ ਜਾਣਦੇ।
ਪਹਿਲਾਂ ਆਪਾਂ ਜਾਣ ਪਛਾਣ ਕਰ ਲਈਏ।
ਹਾਂਜੀ,
ਇਹ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਥੇਬੰਦੀ ਦੇ ਸਤਿਕਾਰਯੋਗ ਸਾਡੇ ਵਰਕਰ ਨੇ ਤੇ ਨਾਭਾ ਭਾਦਸੋਂ ਬਲਾਕ ਤੋਂ ਬਿਲੋਂਗ ਕਰਦੇ ਹਾਂ, ਜ਼ਿਲ੍ਹੇ ਦਾ ਜਨਰਲ ਸਕੱਤਰ ਪਟਿਆਲਾ ਜਗਮੇਲ ਸਿੰਘ ਸੁੱਧੇਵਾਲ।
ਠੀਕ ਹੈ ਜੀ, ਠੀਕ ਹੈ।
ਅਗਲੀ ਗੱਲ ਹੈ ਜਿਹੜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਸੱਦਾ ਦਿੱਤਾ ਗਿਆ ਚੰਡੀਗੜ੍ਹ ਦਾ, ਪਹਿਲੀ ਗੱਲ ਤਾਂ ਇਹ ਵੀ ਇਹਨੂੰ ਤੁਸੀਂ ਕਹਿ ਸਕਦੇ ਹੋ ਵੀ punjab ਸਰਕਾਰ ਆ ਜਿਹੜੀ ਨਿਰੀ ਲੋਕਤੰਤਰ ਦੇ ਘਾਣ ਤੇ ਉਤਰੀ ਪਈ ਹੈ। ਸਾਡਾ ਇੱਕ ਸ਼ਾਂਤਮਈ ਰੋਸ ਮੁਜ਼ਾਹਰਾ ਸੀ ਉੱਥੇ ਦਾ, ਇਹ ਸਾਈਡ ਤੇ ਅਸੀਂ ਬੈਠਣਾ ਸੀ। ਸਾਡੇ ਕੋਲ ਕੋਈ ਬੰਬ ਨਹੀਂ ਹੈਗੇ, ਕੋਈ ਗੋਲੇ ਨਹੀਂ ਹੈਗੇ ਵੀ ਜਿਹੜੇ ਉੱਥੇ ਜਾ ਕੇ ਅਸੀਂ ਲੋਕਾਂ ਦੇ ਮਾਰਾਂਗੇ। ਆਹ ਤੁਹਾਡੇ ਸਾਹਮਣੇ ਦੇਖੋ ਨਾਕਾ, ਚੱਪੇ ਚੱਪੇ ਤੇ ਪੁਲਿਸ ਖੜੀ ਹੈ ਤੇ ਸਾਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ ਹੈ।
ਅਸੀਂ ਲੁਧਿਆਣੇ ਤੋਂ ਸ਼ੁਰੂ ਹੋਏ ਹਾਂ, ਚੰਡੀਗੜ੍ਹ ਤੱਕ ਜਾ ਕੇ ਆਏ ਹਾਂ, ਚੱਪੇ ਚੱਪੇ ਤੇ ਜਾਣ ਕੇ ਪੂਰੀ ਪੁਲਿਸ ਫੋਰਸ, ਜਿਵੇਂ punjab ਦੀ ਸਾਰੀ ਪੁਲਿਸ ਫੋਰਸ ਸੜਕਾਂ ਤੇ ਉਤਾਰ ਦਿੱਤੀ ਹੈ ਅੱਜ।
ਇਹਦੀ ਤੁਸੀਂ ਸਰਕਾਰ ਦੀ ਜਿੰਨੀ ਨਿਖੇਧੀ ਕਰੋ ਉਨੀ ਘੱਟ ਹੈ। ਇਹ ਪਹਿਲਾ ਮੁੱਖ ਮੰਤਰੀ ਆ ਇਹ ਵੀ ਜਿਹੜਾ ਜਥੇਬੰਦੀਆਂ ਨਾਲ ਇਹੋ ਜਿਹਾ ਕੋਈ ਜਿਹੜਾ ਮਾੜਾ ਵਰਤਾਓ ਕਰ ਰਿਹਾ।
ਇਹ ਵੀ ਦੋਸ਼ ਲਾਇਆ ਸੀ ਲੀਡਰਾਂ ਨੇ ਕਿ ਹੰਕਾਰ ਦੇ ਵਿੱਚ ਆ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਮੋਰਚੇ ਹੀ ਲਾ ਲਓ।
ਹਾਂ, ਇਹਦੇ 'ਚ ਹਉਮੈ ਦਿੰਦਾ ਮੁੱਖ ਮੰਤਰੀ ਸਾਹਿਬ ਦਾ, ਸਰਕਾਰ ਦਾ ਕਹਿ ਲਓ ਵੀ ਤੁਸੀਂ ਲਾ ਲਓ ਮੋਰਚਾ, ਤੇ ਮੋਰਚਾ ਨੇ ਦਿੱਲੀ ਵਾਲਾ ਵੀ ਦੇਖਿਆ ਏ, ਲੋਕ ਘਰਾਂ ਚੋਂ ਨਿਕਲੇ ਆਏ, ਉਹਦਾ ਭੁਲੇਖਾ ਜਿਹੜਾ ਮੁੱਖ ਮੰਤਰੀ ਦਾ ਉਹ ਸ਼ਾਮ ਤੱਕ ਦੂਰ ਹੋ ਜਾਊਗਾ। ਤੇ ਚੱਪੇ ਚੱਪੇ ਤੇ ਅਸੀਂ ਰੋਸ ਮੁਜ਼ਾਹਰਾ ਜਿਹੜਾ ਉਹ ਕੀਤਾ ਜਾਊਗਾ। ਜਿਹੜੀਆਂ ਮੰਗਾਂ ਵਾਸਤੇ ਇਹ ਮੋਰਚਾ ਲੱਗ ਰਿਹਾ, ਜਿੰਨਾ ਚਿਰ ਉਹ ਪੂਰੀਆਂ ਨਹੀਂ ਹੁੰਦੀਆਂ ਉਨਾ ਚਿਰ ਅਸੀਂ ਇੱਥੇ ਡਟੇ ਰਹਾਂਗੇ।
ਤੇ ਅੱਜ ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਆਇਆ ਕਿ ਮੈਂ ਸਿਰਫ ਕਿਸਾਨਾਂ ਦਾ ਮੁੱਖ ਮੰਤਰੀ ਨਹੀਂ, ਮੈਂ 3.5 ਕਰੋੜ ਪੰਜਾਬੀਆਂ ਦਾ ਮੁੱਖ ਮੰਤਰੀ ਹੈ। ਕਿਤੇ ਕਿਤੇ ਇਹ ਨਹੀਂ ਲੱਗਦਾ ਕਿ ਇਹ ਦੋ ਧਿਰਾਂ ਦੇ ਵਿੱਚ ਇੱਕ ਪੁਆੜਾ ਪਾਉਣ ਵਾਲਾ ਬਿਆਨ ਆ, ਕਿ ਇੱਕ ਦੂਜੇ ਦੇ ਖਿਲਾਫ ਖੜੇ ਕਰਨ ਦੇ ਲਈ ਇਸ ਤਰ੍ਹਾਂ ਦਾ ਬਿਆਨ ਦਿੱਤਾ ਗਿਆ?
ਇਹ ਤੁਹਾਡਾ ਸਵਾਲ ਬਹੁਤ ਵਧੀਆ। ਇਹ ਲੋਕਾਂ ਨੂੰ ਪਾੜਨ ਦਾ ਇੱਕ ਸਿਆਸੀ ਪਾਰਟੀ ਦਾ ਤਰੀਕਾ ਹੁੰਦਾ।
ਵੀ ਜਿਹੜੇ ਕਿਸਾਨ ਜਥੇਬੰਦੀਆਂ ਨੇ, ਕਿਸਾਨ ਨੇ ਜੋ ਆਪਦੇ ਹੱਕ ਮੰਗਦੇ ਨੇ, ਵੀ ਦੂਜੇ ਲੋਕ ਉਹਦੇ ਖਿਲਾਫ ਹੋ ਜਾਣ। ਤੇ ਸਾਨੂੰ ਪਤਾ ਜਿਹੜਾ punjab ਹੈ ਇਹ ਉਹ ਚੀਜ਼ ਨਹੀਂ ਹੈਗੀ ਜਿਹੜੀ ਇਹਦੇ ਮਨ 'ਚ ਹੈ। ਇਹ ਬਾਬੇ ਨਾਨਕ ਦੀ ਧਰਤੀ ਹੈ, ਇੱਥੇ ਕਿਰਤ ਕਰਨ ਦਾ ਸੁਨੇਹਾ ਦਿੱਤਾ ਵਾ ਤੇ ਅਸੀਂ ਵੰਡ ਕੇ ਛਕਣ ਵੀ ਜਾਣਦੇ ਹਾਂ। ਇਹ ਮਨਸੂਬੇ ਨੇ ਜਿਹੜੇ ਸਰਕਾਰ ਦੇ ਕਦੇ ਵੀ ਸਫਲ ਨਹੀਂ ਹੋਣਗੇ।
ਕਹਿੰਦੇ ਕਿਸਾਨ ਹੀ ਇੰਨਾ ਮੁਸ਼ਕਲਾਂ ਨਾਲ, ਹੁਣ ਤੁਸੀਂ ਅੱਜ ਵੀ ਇੰਨੀਆਂ ਪ੍ਰੋਬਲਮਾਂ ਦੇ ਵਿੱਚੋਂ ਲੰਘ ਕੇ ਇੱਥੇ ਤੱਕ ਪਹੁੰਚੇ ਹੋ। ਮੇਰੇ ਖਿਆਲ 'ਚ ਤੁਹਾਡੀ ਜਿੱਥੇ ਤੱਕ ਅਸੀਂ ਹੁਣ ਤੱਕ ਦੇਖੇ ਆ, ਤੁਹਾਡੀ ਜਥੇਬੰਦੀ ਹੈ ਜਿਹੜੀ ਚੰਡੀਗੜ੍ਹ ਦੇ ਜ਼ਿਆਦਾ ਨੇੜੇ ਪਹੁੰਚ ਚੁੱਕੀ ਆ, ਤੇ ਇੰਨੀਆਂ ਮੁਸ਼ਕਲਾਂ ਦੇ ਵਿੱਚ ਵੀ ਪਹੁੰਚੇ ਹੋ ਤੁਸੀਂ। ਤੇ ਲੋਕਾਂ ਦੁਆਰਾ ਕਿਹਾ ਜਾਂਦਾ ਹੈ ਕਿ ਕਿਸਾਨ ਜਥੇਬੰਦੀਆਂ ਹੀ ਇਸ ਤਰ੍ਹਾਂ ਧਰਨੇ ਮੁਜ਼ਾਹਰੇ ਲਾਉਂਦੀਆਂ ਨੇ, ਤੁਹਾਨੂੰ ਕੀ ਲੋੜ ਸੀਗੀ ਵੀ ਹੋਰ ਵੀ ਤਾਂ ਲੋਕ ਘਰਾਂ ਦੇ ਵਿੱਚ ਬੈਠੇ ਹੀ ਨੇ?
ਇਹ ਸਰਮਾਏਦਾਰਾਂ ਦੀ ਇੱਕ ਕਿਰਤੀ ਲੋਕਾਂ ਦੀ ਜਿਹੜੀ ਲੜਾਈ ਅੱਜ ਕੋਈ ਨਵੀਂ ਨਹੀਂ ਸ਼ੁਰੂ ਹੋਈ, ਇਹ ਬਾਬੇ ਨਾਨਕ ਤੋਂ ਚੱਲਦੀ ਆਉਂਦੀ ਆ। ਉਹਨੇ ਵੀ ਬਾਬਰ ਨੂੰ ਜਾਬਰ ਕਿਸੇ ਗੱਲ ਤੋਂ ਹੀ ਕਿਹਾ ਸੀ ਉਸ ਸਮੇਂ 'ਚ। ਬੰਦਾ ਸਿੰਘ ਬਹਾਦਰ ਵੇਲੇ ਵੀ ਐਜੀਟੇਸ਼ਨਾਂ ਚੱਲਦੀਆਂ ਸੀਆਂ, ਸ਼ਹੀਦ ਭਗਤ ਸਿੰਘ ਵੇਲੇ ਵੀ ਐਜੀਟੇਸ਼ਨਾਂ ਚੱਲਦੀਆਂ ਸੀਆਂ। ਜੋ ਜਾਗਦੇ ਜ਼ਮੀਨਾਂ ਵਾਲੇ ਲੋਕ ਹੁੰਦੇ ਨੇ ਤੇ ਉਹ ਜਿਹੜੇ ਆਪਦਾ ਰੋਸ ਮੁਜ਼ਾਹਰਾ ਹੈ ਉਹਨੂੰ ਘਰਾਂ ਤੋਂ ਬਾਹਰ ਲੈ ਕੇ ਆਉਂਦੇ ਨੇ।
ਕਿਵੇਂ ਦੀਆਂ ਮੁਸ਼ਕਲਾਂ ਅੱਜ ਤੁਹਾਨੂੰ ਆਈਆਂ ਜਦੋਂ ਤੁਰੇ ਹੋ ਤੁਸੀਂ ਅੱਜ, ਤੇ ਕਿੰਨੇ ਵਜੇ ਤੁਰੇ ਹੋ, ਕੀ ਕੀ ਰਾਹ ਦੇ ਵਿੱਚ ਤੁਹਾਨੂੰ ਕੋਈ ਮੁਸ਼ਕਲਾਂ ਆਈਆਂ ਜਾਂ ਨਹੀਂ ਆਈ, ਜਾਂ ਕਿਤੇ ਰੋਕਿਆ ਗਿਆ ਕਿਵੇਂ?
ਦੇਖੋ, ਮੁਸ਼ਕਲਾਂ ਨਾਲ ਤਾਂ ਦੋ ਚਾਰ ਹੋਣਾ ਹੀ ਪੈਂਦਾ ਵੀ ਚੱਲ ਇੰਨਾ ਕਾ ਵੀ ਪੰਜਾਬੀਆਂ ਨੂੰ ਹੁਣ ਜਿਹੜਾ ਦਿੱਲੀ ਮੋਰਚਾ ਲਾ ਕੇ ਹਟਿਆ ਉਹ ਤੋਂ ਅਸੀਂ ਬਹੁਤ ਕੁਝ ਸਿੱਖਿਆ ਏ। ਸੋ ਇਸ ਕਰਕੇ ਹੁਣ ਅਸੀਂ ਆਪਦਾ ਜਿਹੜਾ ਚਾਹ ਪਾਣੀ ਦਾ ਪ੍ਰਬੰਧ ਹੈ ਉਹ ਆਪਦਾ ਨਾਲ ਲੈ ਕੇ ਆਏ ਹਾਂ। ਆਹ ਟਰਾਲੀਆਂ 'ਤੇ ਸਾਡੇ ਤੇ ਰਾਸ਼ਨ ਪਿਆ ਏ ਤੇ ਭੱਠੀਆਂ ਵਗੈਰਾ ਸਾਰਾ ਕੁਝ ਸਾਡੇ ਕੋਲ ਹੈਗਾ। ਸਾਈਡ 'ਤੇ ਬੈਠੇ ਹਾਂ, ਉੱਪਰੋਂ ਜਿੰਨਾ ਚਿਰ ਕੋਈ ਜਥੇਬੰਦੀਆਂ ਦਾ ਜਾਇਜ਼ ਕੋਈ ਫੈਸਲਾ ਆਊਗਾ ਉਹ ਬਾਅਦ 'ਚ ਦੇਖਾਂਗੇ।
ਜਿਵੇਂ ਦਿੱਲੀ ਮੋਰਚੇ ਦੇ ਵਿੱਚ ਵੀ ਇਹੀ ਆਪਣੀ ਕਾਲ ਸੀਗੀ ਕਿ ਬੈਕ ਗੇਅਰ ਨਹੀਂ ਹੈਗੇ ਸਾਡੇ ਇਸ ਟਾਈਮ, ਕਿ ਹੁਣ ਵੀ ਉਹੀ ਕਾਲ ਆ ਉਸ ਤਰ੍ਹਾਂ ਦੀ ਜਦੋਂ ਤੱਕ ਕੋਈ ਲੀਡਰਾਂ ਦਾ ਨਹੀਂ ਹੁਕਮ ਆਉਂਦਾ?
ਦੇਖੋ, ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਇਹ ਕੋਈ ਇੱਕ ਦੋ ਜਥੇਬੰਦੀ ਦਾ ਫੈਸਲਾ ਲੈ ਨਹੀਂ ਸਕਦੀਆਂ। ਸੰਯੁਕਤ ਕਿਸਾਨ ਮੋਰਚੇ ਦਾ ਜੋ ਫੈਸਲਾ ਹੋਊਗਾ ਉਹੀ ਸਾਰਿਆਂ ਨੂੰ ਪ੍ਰਵਾਨ ਕਰਨਾ ਪਊਗਾ।
ਤੇ ਵੱਖ-ਵੱਖ ਲੀਡਰਾਂ ਨੂੰ ਲੰਘੇ ਰਾਤੀ ਵੀ ਗ੍ਰਿਫਤਾਰ ਕੀਤਾ ਗਿਆ, ਕਿਸਾਨ ਲੀਡਰਾਂ ਨੂੰ। ਅੱਜ ਵੀ ਜੋਗਿੰਦਰ ਸਿੰਘ ਉਗਰਾਹਾਂ ਨੂੰ ਜਦੋਂ ਉਹ ਮੋਰਚਾ ਲਗਾਉਣ ਲਈ ਜਾ ਰਹੇ ਸਨ, ਰਸਤੇ ਦੇ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕੀਤਾ। ਕਿਵੇਂ ਦੇਖਦੇ ਹੋ ਸਰ?
ਮੈਂ ਦਲਜਿੰਦਰ ਸਿੰਘ ਆਲੋਵਾਲ, ਸੂਬਾ ਸਹਾਇਕ ਖਜ਼ਾਨਚੀ ਡਕੌਂਦਾ। ਦੇਖੋ, ਇਹ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ। ਅਸੀਂ ਕੋਈ ਚੋਰ ਡਾਕੂ ਤਾਂ ਹੈ ਨਹੀਂ, ਠੀਕ ਹੈ। ਜੋ ਅੱਜ ਤੋਂ ਪਹਿਲਾਂ ਭਗਵੰਤ ਮਾਨ ਨਾਲ 3 ਮਹੀਨੇ ਪਹਿਲਾਂ ਮੀਟਿੰਗਾਂ ਹੋਈਆਂ ਨੇ, ਜੋ ਮੰਗਾਂ 'ਤੇ ਉਹਨੇ ਸਹਿਮਤੀ ਬਣਾਈ ਤੀ, ਉਹੀ ਮੰਗਾਂ ਦੇ ਰਿਲੇਟਿਵ ਆਪਾਂ ਨੇ ਗੱਲ ਰੱਖੀ ਸੀ। ਉਹ ਆਪਣਾ ਇੰਨਾ ਹਾਈਪਰ ਹੋ ਗਿਆ ਕਿ ਉਹਨੇ ਬਿਆਨ ਦਿੱਤਾ ਜਦੋਂ ਮੀਟਿੰਗ ਸੀਗੀ, ਕਹਿੰਦਾ ਜੋ ਤੁਸੀਂ ਕਰਨਾ ਕਰ ਲਓ, ਇਹ ਕਹਿ ਕੇ ਬਾਹਰ ਨਿਕਲ ਗਏ। ਇੰਨਾ ਹੰਕਾਰੀ ਮੁੱਖ ਮੰਤਰੀ, ਇਦੋਂ ਉੱਪਰ ਕੀ ਹੋਊਗਾ? ਫਿਰ ਕਿਸਾਨਾਂ ਦੇ ਘਰਾਂ ਰੇਡਾਂ ਪੈ ਰਹੀਆਂ ਨੇ, 3 ਦਿਨ ਦੇ ਉਹਦੇ ਬੇਰਾਮ ਕਰੇ ਪਏ ਨੇ, ਕਦੇ ਕਿਸੇ ਨੂੰ ਚੱਕਦੇ ਨੇ, ਕਦੇ ਕਿਸੇ ਨੂੰ ਚੱਕਦੇ ਨੇ। ਦੱਸੋ ਕੀ? ਤੇ ਬਕਾਇਦਾ ਉਹਨਾਂ ਦੀਆਂ ਪੇਟੀਆਂ ਵਗੈਰਾ ਵੀ ਫਰੋਲੀਆਂ ਜਾਂਦੀਆਂ ਨੇ।
ਘਰ ਦੀਆਂ ਤਲਾਸ਼ੀਆਂ ਲਈਆਂ ਜਾਂਦੀਆਂ ਨੇ।
ਅੱਜ ਵੀ ਕਾਫੀ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਬਿਲਕੁਲ ਬਿਲਕੁਲ, ਰਾਤ ਥੋੜ੍ਹੀ ਜਿਹੀ ਠੱਲ ਪਈ ਸੀ, ਸਵੇਰੇ ਫੇਰ ਸਟਾਰਟ ਕਰਤੇ।
ਤੇ ਇੱਕ ਵੀਡੀਓ ਹੋਰ ਵੀ ਸਾਹਮਣੇ ਆਈ ਹੈ ਇੱਥੇ ਘੜੂਆਂ ਥਾਣੇ ਦੀ, ਉੱਥੇ ਸਾਬਕਾ ਮੁੱਖ ਮੰਤਰੀ ਚਰਨ ਸਿੰਘ ਚੰਨੀ ਲੀਡਰਾਂ ਨੂੰ ਮਿਲਣ ਗਏ ਸੀਗੇ ਤੇ ਦੋ ਕਿਸਾਨ ਲੀਡਰਾਂ ਦੇ ਸਿਰਾਂ ਤੇ ਦਸਤਾਰਾਂ ਵੀ ਨਹੀਂ ਸੀ ਉਸ ਟਾਈਮ ਜਦੋਂ ਉਹਨਾਂ ਨੂੰ ਥਾਣੇ ਚੋਂ ਬਾਹਰ ਲਿਆਂਦਾ ਗਿਆ।
ਦੇਖੋ, ਇਹ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ ਸਰਕਾਰ ਨੇ ਬਹੁਤ ਮਾੜੇ।
ਹਾਲਾਂਕਿ ਅਸੀਂ ਇਹ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਉਹ ਆਪ ਆਰਾਮ ਨਾਲ ਬੈਠੇ ਸੀ ਜਾਂ ਫਿਰ, ਪਰ ਜਿਸ ਤਰ੍ਹਾਂ ਦੀ ਤਸਵੀਰ ਦਿਖੀ ਆ ਵੀ ਉਹ ਵਧੀਆ ਨਹੀਂ ਲੱਗੀ ਦੇ।
ਨਹੀਂ, ਵੈਸੇ ਸਾਨੂੰ ਉਹਦੇ ਵਿੱਚ ਕੋਈ ਨੌਲੇਜ ਨਹੀਂ, ਵੈਸੇ ਜੇ ਕੀਤਾ ਵੀ ਆ ਇਹ ਬਹੁਤ ਮੰਦਭਾਗੀ ਗੱਲ ਆ, ਨਿਖੇਧੀ ਕਰਦੇ ਹਾਂ ਸਰਕਾਰ ਦੀ ਇਹ ਗੱਲ ਦੀ ਉੱਤੇ ਵੀ।
ਤੇ ਅੱਗੇ ਹੁਣ ਕਿਵੇਂ ਇੱਥੇ ਰੁਕਣ ਦਾ ਪ੍ਰਬੰਧ ਆ ਕਿ ਅੱਗੇ ਜਾਣ ਦਾ ਕੋਸ਼ਿਸ਼ ਕਰੋਗੇ ਹੁਣ ਤੁਸੀਂ?
ਦੇਖੋ, ਹਾਲੇ ਸਾਡੇ ਕਾਫਲੇ ਪਿੱਛੋਂ ਆ ਰਹੇ ਨੇ, ਅਸੀਂ ਉਹਨਾਂ ਦੀ ਵੇਟ ਕਰਦੇ ਹਾਂ।
ਅੱਛਾ, ਵੀ ਪਹਿਲਾਂ ਇੱਥੇ ਇਕੱਠੇ ਹੋਵਾਂਗੇ।
ਸਾਡਾ ਨਾਭਾ ਬਲਾਕ ਆ, ਉਹ ਆ ਰਿਹਾ, ਭਾਦਸੋਂ ਬਲਾਕ ਹੈ
ਸਨੌਰ।
ਤੇ ਸਨੌਰ ਬਲਾਕ ਵਗੈਰਾ ਹੈਗੇ ਨੇ, ਤੇ ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ, ਲੇਟ ਹੋ ਗਏ ਥੋੜ੍ਹੇ।
ਠੀਕ। ਰਸਤੇ ਦੇ ਵਿੱਚ ਵੀ ਨਾਕੇ ਵੀ ਮਿਲੇ ਤੁਹਾਨੂੰ?
ਰਸਤੇ ਦੇ ਵਿੱਚ ਨਾਕੇ ਲੱਗੇ ਹੋਏ ਤੇ ਭਾਦਸੋਂ ਨਾਕਾ ਲੱਗਿਆ ਹੋਇਆ ਸੀ ਤੇ ਉਹਨਾਂ ਪਰਾਂ ਦੀ ਅੱਗ ਲੱਗ ਕੇ ਆਏ ਹਾਂ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜੀ।
ਅੱਛਾ ਜੀ, ਫਿਰ ਉਹ ਅੱਛਾ ਜੀ। ਤੇ ਕੋਈ ਜਿਹੜੇ ਸਾਥੀ ਆ ਰਹੇ ਨੇ ਜਾਂ ਫਿਰ ਲੋਕ ਜਿਹੜੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਦੇਖੋ, ਲੋਕਾਂ ਨੂੰ ਤਾਂ ਸੁਨੇਹਾ ਤਾਂ ਇਹੀ ਹੁੰਦਾ ਵੀ ਜਾਗਦਿਆਂ ਜ਼ਮੀਨਾਂ ਵਾਲੇ ਲੋਕ ਹਮੇਸ਼ਾ ਵਾਸਤੇ ਆਪਦੇ ਜਿਹੜੇ ਹੱਕ ਸੱਚ ਵਾਸਤੇ ਲੜਦੇ ਰਹੋ। ਬਾਬੇ ਨਾਨਕ ਦਾ ਜਿਹੜਾ ਇਨਕਲਾਬੀ ਸਾਨੂੰ ਫਲਸਫਾ ਦਿੱਤਾ ਹੋਇਆ, ਉਹਦੇ 'ਤੇ ਆਪਾਂ ਪਹਿਰਾ ਦਈਏ। ਤੇ ਹਰੇਕ ਕਿਰਤੀ ਇਨਸਾਨ ਦਾ ਫਰਜ਼ ਬਣਦਾ ਏ ਵੀ ਜੇ ਸਰਮਾਏਦਾਰ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਇੱਥੇ ਮਤਲਬ ਟੈਕਸਾਂ ਦੇ ਰੂਪ ਦੇ ਵਿੱਚ ਮਾਫ ਕੀਤਾ ਜਾਂਦਾ ਹੈ, ਤਾਂ ਕਿਸਾਨ ਮਜ਼ਦੂਰਾਂ 'ਤੇ ਜਿਹੜਾ ਚੜ੍ਹਿਆ ਹੋਇਆ ਕਰਜ਼ਾ ਹੈ, ਇਹ ਕਿਉਂ ਨਹੀਂ ਰੱਦ ਕੀਤਾ ਜਾਂਦਾ? ਪਾਣੀ ਦੇਖੋ ਕਿੰਨੀ ਦੂਰ ਵਗ ਗਿਆ, ਉਹਦੀ ਸਾਂਭ ਸੰਭਾਲ ਜ਼ਰੂਰੀ ਹੈ। ਤੇ ਸਰਕਾਰਾਂ ਦਾ ਜਿਹੜਾ ਨਹਿਰੀ ਪਾਣੀ ਹੈ, ਉਹਦੇ ਕਨੀ ਕੋਈ ਧਿਆਨ ਨਹੀਂ ਹੈਗਾ। ਕੁਝ ਲੋਕਾਂ ਨੂੰ ਲਾਹਤਾ, ਕੁਝ ਜ਼ਿਲ੍ਹਿਆਂ ਨੂੰ ਬਿਲਕੁਲ ਨਹੀਂ ਲੱਗਿਆ ਹੈਗਾ ਵੀ। ਸੋ ਇਸ ਕਰਕੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਹੋਵੋ।
ਇੱਕ ਜਾਂਦੇ ਜਾਂਦੇ ਹੋਰ ਸਵਾਲ ਦਾ ਜਵਾਬ ਲਵਾਂਗੇ। ਇੱਕ ਬਿਆਨ ਮੁੱਖ ਮੰਤਰੀ ਸਾਹਿਬ ਦਾ ਹੋਰ ਆਇਆ, ਇੱਕ ਵਿਅੰਗ ਕੀਤਾ ਉਹਨਾਂ ਨੇ ਕਿਸਾਨਾਂ ਤੇ ਕਿਸਾਨ ਲੀਡਰਾਂ ਤੇ। ਉਹ ਕਹਿੰਦੇ ਤੁਸੀਂ ਤਾਂ ਇੰਨਾ ਖੇਤਾਂ 'ਚ ਵੜੇ ਨਹੀਂ ਹੋਵੋਗੇ ਜਿੰਨਾ ਮੈਂ ਖੇਤਾਂ 'ਚ ਰਿਹਾ, ਕਹਿੰਦੇ।
ਦੇਖੋ, ਜਿੰਨੇ ਕਿਸਾਨ ਬੈਠੇ ਨੇ ਸਾਰੇ, ਕੋਈ 5 ਕਿੱਲੇ ਵਾਲਾ, ਕੋਈ 10 ਵਾਲਾ, ਕੋਈ 30 ਵਾਲਾ, ਕੋਈ 40 ਵਾਲਾ, ਸਾਰੇ ਹੀ ਖੇਤੀ ਕਰਦੇ ਨੇ। ਅਸੀਂ ਤਾਂ ਉਹਨਾਂ ਨੂੰ ਜਦ ਦੇ ਦੇਖਦੇ ਹਾਂ ਆਪਣਾ ਗਾਉਣ ਵਜਾਉਣ 'ਚ ਦੇਖ ਰਹੇ ਹਾਂ, ਅਸੀਂ ਤਾਂ ਖੇਤੀ ਕਰਦੇ ਦੇਖਿਆ ਨਹੀਂ। ਚਲੋ ਕੋਈ ਹੋਊਗਾ ਪਿਛੋਕੜ, ਉਹਦੇ ਫਾਦਰ ਸਾਹਿਬ ਵੀ ਜੋਬ ਕਰਦੇ ਸੀ, ਕਰਦੇ ਹੋਣੇ। ਸਾਡਾ ਇੱਕ ਵੀ ਕਿਸਾਨ ਦੱਸ ਦਿਓ ਜਿਹੜਾ ਲੀਡਰ ਨਹੀਂ ਖੇਤੀ ਕਰਦਾ, ਸਾਰੇ ਹੀ ਕਰ ਰਹੇ ਨੇ। ਸਾਡਾ ਖੁਦ ਬੂਟਾ ਸਿੰਘ ਗੁਰਜੀਤ ਪ੍ਰਧਾਨ ਨੇ ਸਾਡੇ, ਖੁਦ 20 ਕਿੱਲਿਆਂ ਦੀ ਖੇਤੀ ਕਰਦੇ ਨੇ। ਇਹ ਕੋਈ ਗੱਲ ਨਹੀਂ, ਇਹ ਕੋਈ ਤੁੱਕ ਨਹੀਂ ਬਣਦੀ ਹੈਗੀ। ਹੁਣ ਬਿਨਾਂ ਮਤਲਬ ਤੋਂ ਕਹਿਣਾ ਠੀਕ ਨਹੀਂ ਗੱਲ ਇਹਦੀ।
ਤੇ ਇੱਕ ਇਹ ਜ਼ਰੂਰ ਕਲੀਅਰ ਕਰ ਦਿਓ ਕਿ ਜਿਹੜਾ ਤੁਹਾਡਾ ਧਰਨਾ, ਇਹਦੇ ਨਾਲ ਆਮ ਲੋਕਾਂ ਦੇ ਲਈ ਦੋ ਹਿੱਤ ਨੇ ਉਹ ਵੀ ਜੁੜੇ ਹੋਏ ਨੇ ਜਾਂ ਫਿਰ ਕਿਸਾਨਾਂ ਦੇ ਹਿੱਤ ਨੇ?
ਨਹੀਂ, ਬਿਲਕੁਲ ਆਮ ਦੇ ਨੇ। ਜਿਹੜਾ ਮੀਟਰ ਵਾਲਾ, ਚਿੱਪ ਮੀਟਰ ਵਾਲਾ, ਉਹ ਆਮ ਲੋਕਾਂ ਦਾ ਹੀ ਆ, ਸਭ ਦਾ ਹੀ ਆ, ਉਹ ਸਭ ਲਈ ਉਹਨਾਂ ਹੀ ਕਾਫੀ ਮੰਗਾਂ ਨੇ ਵਿੱਚ।
ਕਿਉਂਕਿ ਜਿਵੇਂ ਇਹ ਮੈਂ ਸਵਾਲ ਤਾਂ ਕੀਤਾ, ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਬਾਕੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ, ਵੀ ਬਾਕੀ ਲੋਕਾਂ ਨੂੰ ਵੀ ਇਹ ਕਲੀਅਰ ਹੋਵੇ।
ਨਹੀਂ, ਉਹ ਤਾਂ ਦੇਖੋ ਪਾੜ ਪਾਉਣ ਦਾ ਉਹਦਾ ਐਂ ਆ ਵੀ ਇਹਨਾਂ ਨੂੰ ਮੈਂ ਇਹਨਾਂ ਦੇ ਵਿਰੋਧ ਕਰਦਾ, ਪਰ ਲੋਕ ਇੰਨੇ ਸਮਝਦਾਰ ਨੇ, ਉਹਨਾਂ ਨੂੰ ਵੀ ਪਤਾ ਵੀ ਕਿਸਾਨਾਂ ਨਾਲ ਹੀ ਜੋ ਸਾਡਾ ਹੈਗਾ, ਕਿਸਾਨਾਂ ਨਾਲ ਹੀ ਕਾਰੋਬਾਰ ਚੱਲਦੇ ਨੇ, ਸਾਰਾ ਕੁਝ ਸਹੀ ਆ।
ਜਿਹੜੇ ਕੋਆਪਰੇਟ ਘਰਾਣੇ ਨੇ ਉਹ ਮਾੜਾ ਕਹਿੰਦੇ ਨੇ।
ਕੁਛ ਕਹਿਣਾ ਚਾਹੋਗੇ ਤੇ?
ਪ੍ਰਧਾਨ ਜੀ ਕਹਿੰਦੇ
ਅਗਲੀ ਗੱਲ ਤਾਂ ਇਹ ਹੈ ਵੀ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਨਾ ਵੀ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ ਸੜਕਾਂ ਤੇ ਬਹਿ ਕੇ, ਜਦੋਂ ਸਰਕਾਰ ਤੋਂ ਅਸੀਂ ਤਾਂ ਜਗ੍ਹਾ ਮੰਗ ਰਹੇ ਹਾਂ ਵੀ ਸਾਨੂੰ ਜਗ੍ਹਾ ਦੇ ਦਿਓ ਚੰਡੀਗੜ੍ਹ ਦੇ ਵਿੱਚ, ਅਸੀਂ ਸਾਈਡ ਤੇ ਬੈਠਣ ਨੂੰ ਤਿਆਰ ਹਾਂ, ਪਰੇਸ਼ਾਨ ਲੋਕਾਂ ਨੂੰ ਸਰਕਾਰ ਕਰ ਰਹੀ ਆ, ਆਹ ਨਾਕੇ ਲਾ ਲਾ ਕੇ ਪੁਲਿਸ ਕਰ ਰਹੀ ਆ, ਜਥੇਬੰਦੀਆਂ ਨਹੀਂ ਕਰ ਰਹੀਆਂ।
2 ਮਿੰਟ ਪਰਵਿੰਦਰ, 2 ਮਿੰਟ, 2 ਮਿੰਟ ਚ ਕਰਦਾ ਬੈਠ।
ਅਸੀਂ ਤਾਂ ਫਿਰ ਵੀ ਆ ਦੇਖੋ ਤੁਸੀਂ ਕਿਹਨੂੰ ਪਰੇਸ਼ਾਨ ਕਰ ਰਹੇ ਹੋ, ਸਾਈਡ ਤੇ ਬੈਠੇ ਹਾਂ। ਇਹ ਬਿਲਕੁਲ ਇਹਨਾਂ ਦਾ ਬੇਹੁਦਾ ਫੈਸਲਾ ਹੈ ਤੇ ਮਤਲਬ ਇਹਨੂੰ ਬੇਹੁਦਾ ਹੀ ਤੁਸੀਂ ਕਾਰਵਾਈ ਕਹਿ ਸਕਦੇ ਹੋ।
ਅਸੀਂ ਅੱਜ ਚੰਡੀਗੜ੍ਹ ਜੋ YPS ਚੌਂਕ ਦੀ ਕਾਰਵਾਈ ਦੇਖ ਕੇ ਆਏ ਆ, ਜਿਹੜੀ punjab ਨੰਬਰ ਦੀ ਗੱਡੀ ਆ ਉਹਨਾਂ ਦੀਆਂ ਡਿੱਗੀਆਂ ਖੁਲਾ ਕੇ ਚੈਕਿੰਗ ਕੀਤੀ ਜਾ ਰਹੀ ਆ, ਹੋਰ ਨੰਬਰ ਨੂੰ ਕੁਛ ਨਹੀਂ, ਹੱਥ ਵੀ ਨਹੀਂ ਦਿੱਤਾ ਜਾਂਦਾ। ਜੇ ਕੋਈ ਸਿਰ ਤੇ ਪਰਨੇ ਵਾਲਾ ਜਾਂ ਦਸਤਾਰ ਵਾਲਾ ਬੰਦਾ, ਉਹਨੇ ਰੁਮਾਲ ਬੰਨੀ ਵੀ ਆ, ਉਹਨੂੰ ਖੁਲਾ ਕੇ ਰੁਮਾਲ ਖੋਲ ਕੇ ਉਹਦਾ ਦੇਖਿਆ ਜਾਂਦਾ। ਹਾਲਾਂਕਿ ਉਹ ਸਾਡੇ ਵੀ ਸਮਝ 'ਚ ਨਹੀਂ ਆਈ ਵੀ ਰੁਮਾਲ ਖੁਲਾ ਕੇ ਉਹਨਾਂ ਨੂੰ ਉੱਥੇ ਕਿਹੜਾ ਉਹਨਾਂ ਕੋਲ ਕੋਈ ਫੋਟੋ ਪਈ ਆ ਵੀ ਜਿਹਦੇ ਨਾਲ ਮਿਲਾ ਕੇ ਦੇਖ ਰਹੇ ਨੇ। ਜਿਹੜਾ ਦਸਤਾਰ ਵਾਲਾ ਬੰਦਾ ਦੇਖਦਾ ਜਾਂ ਪਰਨੇ ਵਾਲਾ, ਉਹਦੀ ਰੁਮਾਲ ਵੀ ਖੁਲਾ ਖੁਲਾ ਕੇ ਦੇਖ ਰਹੇ ਨੇ ਮੂੰਹ।
ਦੇਖੋ ਇਦੋਂ ਉੱਪਰ ਦੀ ਸਰਕਾਰ ਦਾ ਤੁਸੀਂ ਗਿਰਿਆ ਹੋਇਆ ਗ੍ਰਾਫ ਕੀ ਦੇਖੋਗੇ, ਜਦੋਂ ਲੋਕਾਂ ਦੀਆਂ ਪੱਗਾਂ ਦਸਤਾਰਾਂ ਲਾ ਲਾ ਕੇ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾ ਰਿਹਾ, ਤੇ ਇਹਦੀ ਤਾਂ ਊਂ ਜਿੰਨੀ ਕਹਿੰਦੀ ਆਪਾਂ ਨਿਖੇਧੀ ਕੀਤੀ ਜਾਵੇ ਥੋੜ੍ਹੀ ਹੈ, ਤੇ ਬਹੁਤ ਹੀ ਮੰਦਭਾਗੀ ਗੱਲ ਹੈ। ਤੇ ਵੀ ਲੋਕਾਂ ਨੂੰ ਆਪਦੀ ਐਜੀਟੇਸ਼ਨ ਹਰੇਕ ਨੂੰ ਕਰਨ ਦਾ ਹੱਕ ਹੈ, ਤੇ ਬਹੁਤ ਮਾੜੀ ਗੱਲ ਹੈ ਇਹ।
ਸੋ ਦੋਸਤੋ, ਇਸ ਮੌਕੇ ਤੁਹਾਡੇ ਨਾਲ ਝੰਜੇੜੀ ਦੇ ਨਜ਼ਦੀਕ ਤੋਂ ਜੁੜੇ ਹਾਂ। ਇੱਥੋਂ ਚੰਡੀਗੜ੍ਹ ਕਹਿ ਸਕਦੇ ਹਾਂ ਕੁਝ ਹੀ ਕਿਲੋਮੀਟਰਾਂ ਦੀ ਦੂਰੀ 'ਤੇ ਹੈ ਤੇ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਦੇ ਹੌਸਲੇ ਬੁਲੰਦ ਨੇ ਤੇ ਉਡੀਕ ਰਹੇ ਨੇ ਆਪਣੇ ਸਾਥੀਆਂ ਨੂੰ। ਉਮੀਦ ਕਰਦੇ ਹਾਂ ਕਿ ਜਲਦ ਇਹ ਕਾਫਲਾ ਅੱਗੇ ਵੀ ਤੁਰੇਗਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੁਟੇਰੀਆਂ ਜਮਾਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਿਆਸੀ ਪਾਰਟੀਆਂ ਕਾਰਪੋਰੇਟ ਘਰਾਣਿਆਂ ਦਾ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਤ ਧੰਨਵਾਦ।
ਉਰੇ ਕੋਈ ਨਹੀਂ ਹੈਗਾ, ਅਸੀਂ ਆ ਬਾਕੀ ਆ
ਧੰਨਵਾਦ ਜੀ। ਸੋ ਦੋਸਤੋ, ਤੁਸੀਂ ਦੇਖ ਰਹੇ ਸੀ ਝੰਜੇੜੀ ਦੇ ਨਜ਼ਦੀਕ ਤੋਂ ਜੋ ਕਿਸਾਨਾਂ ਦੇ ਹੌਸਲੇ ਬੁਲੰਦ ਨੇ ਤੇ ਇਹਨਾਂ ਵੱਲੋਂ ਉਮੀਦਾਂ ਜਤਾਈਆਂ ਜਾ ਰਹੀਆਂ ਨੇ ਕਿ ਜਲਦੀ ਇਹਨਾਂ ਦਾ ਕਾਫਲਾ ਵੱਡਾ ਹੋਵੇਗਾ।
ਆਪਣੀ ਦੁਕਾਨ ਹੀ ਆ।
ਸਾਥੀਆਂ ਦੀ ਉਡੀਕ ਕਰ ਰਹੇ ਨੇ ਤੇ ਚੰਡੀਗੜ੍ਹ ਵੱਲ ਕੂਚ ਦਾ ਜੋ ਐਲਾਨ ਕੀਤਾ ਗਿਆ ਉਸ ਨੂੰ ਇੰਨ ਬਿੰਨ ਪੂਰਾ ਕੀਤਾ ਜਾਵੇਗਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਫਿਲਹਾਲ ਇਸ ਖਾਸ ਅਪਡੇਟ ਵਿੱਚ ਇੰਨਾ ਹੀ। ਹੋਰ ਇਸ ਮਾਮਲੇ ਨਾਲ ਜੁੜੀਆਂ ਖਬਰਾਂ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।